ਕੇਸ ਕੰਘਾ ਤੇ ਕਿਰਪਾਨ ਰੱਖਦੇ, ਕੱਛ ਕੜਾ ਤਲੀ ਤੇ ਜਾਨ ਰੱਖਦੇ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਾਰੀ ਦੁਨੀਆ ਤੇ ਵੱਖਰੀ ਪਛਾਣ ਰੱਖਦੇ। ਇੱਕੋ ਜਿਹਾ ਕਲਚਰ ਸਾਰੇ, ਅੰਮ੍ਰਿਤ ਵੇਲੇ ਉੱਠਦੇ ਪਿਆਰੇ। ਜਿੱਥੇ ਕਿਤੇ ਵੀ ਵਸਦਾ ਸਿੱਖ, ਭਲਾਈ ਦੇ ਸਦਾ ਹੁੰਦੇ ਵਰਤਾਰੇ। ਤੁਸੀਂ ਮੰਨਦੇ 33 ਕਰੋੜ ਦੇਵਤੇ, ਪੂਜਦੇ ਪੱਥਰ ਤੇ ਚਾੜ੍ਹਦੇ ਫੁੱਲ। ਸਾਡਾ ਗੁਰੂ ਆ ਗਿਆਨ ਇੱਕੋ ਦਾ, ਪੀਂਦੇ ਨਾਮ ਰਸ ਤੇ ਸਾਡੇ ਸਿਰਾਂ ਦੇ ਪੈਂਦੇ ਮੁੱਲ। ਸਾਡੇ ਨਾ ਕੋਈ ਅਛੂਤ, ਨਾ ਪ੍ਰੇਤ, ਨਾ ਭੂਤ, ਨਾ ਉੱਚਾ ਨਾ ਨੀਵਾਂ, ਨਾ ਪਿੱਤਰ ਨਾ ਜਮਦੂਤ, ਨਾ ਸਵਰਗ ਨਾ ਨਰਕ, ਰੱਬ ਦੇ ਭਾਣੇ ਵਿੱਚ ਮਜ਼ਬੂਤ। ਨਾ ਮਾਸ ਖਾਨ ਦਾ ਪਾਪ, ਨਾ ਸਾਗ ਖਾਨ ਦਾ ਪੁੰਨ, ਗੁਲਾਮੀ ਤੋਂ ਸਦਾ ਦੂਰ, ਕੋਲ ਆਜ਼ਾਦੀ ਵਾਲੇ ਚਿੰਨ੍ਹ। ਇੱਕੋ ਸਾਡਾ ਗੁਰੂ, ਗੁਰੂ ਸਾਡਾ ਗ੍ਰੰਥ, ਜੇ ਅੱਖਰ ਪੜ੍ਹੇ ਖਾਲਸਾ ਤਾਂ ਚੜ੍ਹਦੀ ਕਲਾ ਚ ਪੰਥ। ਹਲੇ ਹੋਏ 500 ਸਾਲ, ਫਿਰ ਸਿੱਖ ਪੁਰਾਤਨੀ ਕਿਵੇਂ? ਜਦ ਇੰਨੇ ਨੇ ਡਿਫਰੈਂਸ, ਫਿਰ ਸਿੱਖ ਸਨਾਤਨੀ ਕਿਵੇਂ? ਫਿਰ ਸਿੱਖ ਸਨਾਤਨੀ ਕਿਵੇਂ?